ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਈ ਦਿਨਾਂ ਦੀ ਉਡੀਕ ਸੀ, ਬਹੁਤ ਸਾਰੀਆਂ ਕਾਲਾਂ ਔਰ ਬਹੁਤ ਸਾਰੇ ਮੈਸੇਜ ਆ ਰਹੇ ਸੀ ਵੀ ਮੋਗੇ ਵਾਲੇ ਸਾਈਂ ਸ਼ਿਵਨਾਥ ਸ਼ੁਭਮ ਬਾਬਾ, ਉਹਨਾਂ ਨਾਲ ਕਦੋਂ ਸਵਾਲ ਜਵਾਬ ਹੋਣੇ। ਸੋ ਬਹੁਤ ਸਾਰਿਆਂ ਨੂੰ ਇਦਾਂ ਲੱਗ ਰਿਹਾ ਸੀ ਵੀ ਅੰਦਰ ਖਾਤੇ ਮਾਫੀਨਾਮਾ ਹੋ ਗਿਆ। ਸੋ 6 ਤਰੀਕ ਦਾ ਸਾਡਾ ਟਾਈਮ ਸੀ ਔਰ ਪ੍ਰਸ਼ਾਸਨ ਨੇ ਕੱਲ ਨੂੰ ਸਾਨੂੰ 3 ਅਕਤੂਬਰ ਨੂੰ ਸਵੇਰ 10 ਵਜੇ ਮੋਗੇ ਬੁਲਾਇਆ ਔਰ ਸ਼ਾਂਤੀਪੂਰਵਕ ਬਹਿ ਕੇ ਸਵਾਲ ਜਵਾਬ ਕਰਨ ਦਾ ਸਾਡੇ ਤੋਂ ਸਮਾਂ ਮੰਗਿਆ। ਸੋ ਸਾਡੇ ਕੋਲੇ ਸੂਫੀ ਇਨਕਲਾਬ ਗਰੁੱਪ ਵੈਲਫੇਅਰ ਸੁਸਾਇਟੀ, ਬਾਬਾ ਰਹਿਮਾਨ ਕਾਦਰੀ ਜੀ ਔਰ ਬਾਬਾ ਸ਼ੌਕੀ ਸ਼ਾਹ ਜੀ ਔਰ ਬਾਬਾ ਪ੍ਰਗਟ ਸਿੰਘ ਖਾਲਸਾ ਜੀ, ਬਾਬਾ ਕਰਮਜੀਤ ਸਿੰਘ ਜੀ ਮੋਗਾ ਔਰ ਭਾਈ ਹਰਪ੍ਰੀਤ ਸਿੰਘ ਜੀ ਔਰ ਨਾਲ ਸਾਡੇ ਵੀਰ ਭਾਨਾ ਸਿੱਧੂ ਜੀ ਔਰ ਨਾਲ ਹੋਰ ਵੀ ਜਿਹੜੀਆਂ ਸਾਰੇ ਧਰਮਾਂ ਦੀਆਂ ਜਥੇਬੰਦੀਆਂ ਦੇ ਆਗੂ ਪਹੁੰਚ ਰਹੇ ਨੇ। ਸੋ ਆਪ ਜੀ ਨੇ ਸਵੇਰੇ 3 ਅਕਤੂਬਰ ਨੂੰ ਸਵੇਰ 10 ਵਜੇ ਮੋਗੇ ਪਹੁੰਚਣ ਦੀ ਕਿਰਪਾਲਤਾ ਕਰਨੀ। ਬੜੇ ਸ਼ਾਂਤਮਈ ਪੂਰਵਕ ਨਾਲ ਇਹ ਜਿਹੜਾ ਫੈਸਲਾ ਹੋਊਗਾ, ਇਹ ਸਵਾਲ ਜਵਾਬ ਕਰਕੇ ਆਪਾਂ ਇਸ ਫੈਸਲੇ ਨੂੰ ਨਿਬੇੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਮੂਹ ਸੰਗਤ ਨੂੰ ਬੇਨਤੀ ਕਰਦੇ ਹਾਂ, ਕੱਲ ਨੂੰ ਸ਼ੁਭਮ ਮਾਮੇ ਦਾ ਤਾਂ ਇੱਕ ਚਲੋ ਹੋ ਰਿਹਾ ਹੈ, ਪਰ ਸਾਡਾ ਜਿਹੜਾ ਸੰਘਰਸ਼ ਹੈ ਜਾਰੀ ਰਹੇਗਾ। ਜਿਹੜੇ ਹੋਰ ਵੀ ਬਾਬੇ ਇਹੋ ਜਿਹਾ ਪਖੰਡ ਕਰਦੇ ਨੇ, ਅਸੀਂ ਉਹਨਾਂ ਨੂੰ ਰੋਕਣਾ ਹੈ, ਉਹਨਾਂ ਨੂੰ ਸਿੱਧੇ ਰਾਹ ਪਾਉਣਾ ਹੈ। ਤੇ ਪਰ ਇਹ ਨਹੀਂ ਹੈਗਾ ਵੀ ਸ਼ੁਭਮ ਦਾ ਇੱਕ ਵੀ ਹੋ ਗਿਆ। ਇੱਕ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ ਹਾਂ, ਕਈ ਸਾਡੇ ਤੇ ਬਲੇਮ ਲਾਉਂਦੇ ਆ ਵੀ ਤੁਹਾਡਾ ਕਿਸੇ ਨਾਲ ਟਾਈ ਅਪ ਹੋ ਗਿਆ, ਕਿਸੇ ਨੇ ਪੈਸੇ ਦਿੱਤੇ। ਇਹ ਭੁਲੇਖੇ ਕੱਢ ਦਿਓ। ਨਾ ਤਾਂ ਅਸੀਂ ਖਰੀਦੇ ਜਾਵਾਂਗੇ ਤੇ ਨਾ ਹੀ ਅਸੀਂ ਇਹ ਕੰਮ ਕਰਨੇ, ਠੀਕ ਹੈ? ਤੇ ਬਾਜ਼ ਆ ਜਾਓ, ਠੀਕ ਹੈ? ਤੇ ਇਹਨਾਂ ਨੂੰ ਸਭ ਫਸਾ ਕੇ ਹਟਾਂਗੇ ਪਖੰਡੀ ਬਾਬਾ ਨੂੰ ਅਸੀਂ। ਵਾਹਿਗੁਰੂ ਜੀ ਕਾ ਖਾਲਸਾ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਗਲਾ ਨੰਬਰ ਹੈ ਬਾਬਾ ਕੁਲਾਰਾਂ ਵਾਲਾ ਪਾਲਾ।